ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੀ ਪੰਜਾਬੀ ਐਕਟਰੈਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਤਾਂ ਕੰਮ ਕੀਤਾ ਹੀ ਹੈ, ਬਾਲੀਵੁੱਡ ਦੇ ਵਿੱਚ ਵੀ ਇਹ ਨਜ਼ਰ ਆ ਚੁੱਕੇ ਨੇ, ਪਰ ਇਸ ਤੋਂ ਇਲਾਵਾ ਤਾਮਿਲ, ਤੇਲਗੂ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਇੱਕ ਵੱਡਾ ਨਾਮ ਕਮਾਇਆ ਗਿਆ। ਤਾਮਿਲ, ਤੇਲਗੂ ਦੀਆਂ ਹਿੱਟ ਫਿਲਮਾਂ ਦੇ ਵਿੱਚ ਇਹ ਨਜ਼ਰ ਆ ਚੁੱਕੇ ਨੇ ਤੇ ਇੱਕ ਨਾਮ, ਸ਼ੋਹਰਤ, ਫੇਮ ਇਹਨਾਂ ਦੇ ਵੱਲੋਂ ਜੋ ਆ ਹਾਸਲ ਕੀਤਾ ਗਿਆ। ਇੱਥੇ ਗੱਲ ਹੋ ਰਹੀ ਹੈ Wamiqa Gabbi ਦੀ, ਜੋ ਕਿ ਦੋ ਹਜ਼ਾਰ ਸੱਤ ਦੇ ਵਿੱਚ ਬਾਲੀਵੁੱਡ ਦੇ ਵਿੱਚ ਵੀ ਡੈਬਿਊ ਕਰ ਚੁੱਕੀ ਸੀ। ਇਹਨਾਂ ਦੇ ਵੱਲੋਂ ਕਰੀਨਾ ਕਪੂਰ ਦੀ ਛੋਟੀ ਭੈਣ ਦਾ ਕਿਰਦਾਰ ਕੀਤਾ ਗਿਆ ਸੀਗਾ, ਜਿੱਥੇ ਇਹਨਾਂ ਨੂੰ ਇੰਨੀ ਪਪੂਲੈਰਿਟੀ ਤਾਂ ਨਹੀਂ ਮਿਲੀ, ਪਰ ਇਹਨਾਂ ਦੇ ਵੱਲੋਂ ਬਤੌਰ ਐਕਟਰਸ ਜੋ ਸੀਗਾ ਡੈਬਿਊ ਕੀਤਾ ਗਿਆ ਸੀ। ਇਹ ਫਿਲਮ ਜੋ ਸੀਗੀ ਜਬ ਵੀ ਮੈਟ, ਜੋ ਕਿ ਦੋ ਹਜ਼ਾਰ ਸੱਤ ਦੇ ਵਿੱਚ ਰਿਲੀਜ਼ ਹੋਈ ਸੀ। ਵਾਮਿਕਾ ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ ਚੰਡੀਗੜ੍ਹ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਗੋਵਰਧਨ ਗੱਬੀ, ਜੋ ਕਿ ਖੁਦ ਇੱਕ ਲੇਖਕ ਰਹਿ ਚੁੱਕੇ ਨੇ। ਕਿਹਾ ਜਾਂਦਾ ਹੈ ਕਿ ਵਾਮਿਕਾ ਦੇ ਵੱਲੋਂ ਮਹਿਜ਼ ਅੱਠ ਸਾਲ ਦੀ ਉਮਰ ਦੇ ਵਿੱਚ ਹੀ ਪੰਜਾਬੀ ਸੀਰੀਅਲਸ ਦੇ ਵਿੱਚ ਡੈਬਿਊ ਕੀਤਾ ਗਿਆ ਸੀ। ਅੱਠ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਇਲਾਵਾ ਆਮੀਰ ਖਾਨ ਦੇ ਡਾਂਸ ਸ਼ੋਅ ਦੇ ਵਿੱਚ ਵੀ ਉਹਨਾਂ ਨੇ ਪਾਰਟਿਸਿਪੇਟ ਕੀਤਾ ਸੀ, ਜਿਸ ਤੋਂ ਬਾਅਦ ਜਬ ਵੀ ਮੈਟ ਦੇ ਵਿੱਚ ਉਹਨਾਂ ਨੂੰ ਕੰਮ ਮਿਲਿਆ ਸੀ। ਪੰਜਾਬੀ ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੂੰ ਮੇਰਾ ਬਾਈ ਮੈਂ ਤੇਰਾ ਬਾਈ। ਇਸ ਫਿਲਮ ਰਾਹੀਂ ਜੋ ਸੀਗਾ ਵਾਮਿਕਾ ਨੇ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਇਸ਼ਕ ਬਰਾਂਡੀ, ਇਸ਼ਕ ਹਾਜ਼ਰ ਹੈ, ਇਹ ਇਹਨਾਂ ਫਿਲਮਾਂ ਦੇ ਵਿੱਚ ਵੀ ਵਾਮਿਕਾ ਨਜ਼ਰ ਆ ਚੁੱਕੇ ਨੇ। ਜੇਕਰ ਉਹਨਾਂ ਦੀ ਮੁੱਖ ਭੂਮਿਕਾਵਾਂ ਦੀ ਗੱਲ ਕਰੀਏ ਤਾਂ ਫਿਲਮ ਸੋਲਾਂ ਦੇ ਵਿੱਚ ਤਨੀਸ਼ਾ ਦਾ ਕਿਰਦਾਰ ਜੋ ਸੀਗਾ ਕਾਫੀ ਜ਼ਿਆਦਾ ਹਿੱਟ ਐਂਡ ਵਾਇਰਲ ਰਿਹਾ ਸੀਗਾ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਪੰਜਾਬੀ ਬਾਲੀਵੁੱਡ ਤੋਂ ਇਲਾਵਾ ਤੇਲਗੂ, ਜਿਸ ਦੇ ਵਿੱਚ ਉਹਨਾਂ ਦੀ ਫਿਲਮ ਆਈ ਸੀ ਪਾਲੇ ਮੱਚੀ ਰੋਜੂ, ਤੇ ਤਾਮਿਲ, ਮਲਿਆਲਮ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਗਿਆ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਹੁਣ ਵੀ ਬਹੁਤ ਸਾਰੀਆਂ ਵੈਬ ਸੀਰੀਜ਼ ਦੇ ਵਿੱਚ ਕੰਮ ਕੀਤਾ ਗਿਆ ਹੈ ਤੇ ਬਾਲੀਵੁੱਡ ਦੇ ਵਿੱਚ ਤਾਂ ਉਹ ਕਾਫੀ ਜ਼ਿਆਦਾ ਐਕਟਿਵ ਨਜ਼ਰ ਆਉਂਦੇ ਆ ਤੇ ਅਕਸਰ ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਸਪੋਰਟ ਕੀਤਾ ਜਾਂਦਾ ਹੈ, ਜਿੱਥੇ ਉਹ ਕਿਤੇ ਨਾ ਕਿਸੇ ਜਗ੍ਹਾ ਦੇ ਉੱਤੇ ਉਹ ਨਜ਼ਰ ਆਉਂਦੇ ਆ ਤੇ ਉਹਨਾਂ ਦੀ ਆਈਜ਼ ਕਰਕੇ, ਉਹਨਾਂ ਦੀ ਖੂਬਸੂਰਤੀ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ। ਤੇ ਦੱਸ ਦਈਏ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੀ ਇੱਕ ਫਿਲਮ ਆਈ ਸੀ, ਤਾਮਿਲ ਫਿਲਮ, ਜਿਸ ਦਾ ਨਾਮ ਸੀ ਇਰਾਵਕਾਲਮ, ਜੋ ਕਿ ਅਸ਼ਵਿਨ ਸਰਾਵਨਨ ਦੁਆਰਾ ਨਿਰਦੇਸ਼ਿਤ ਕੀਤੀ ਗਈ ਸੀਗੀ। ਇਸ ਤੋਂ ਇਲਾਵਾ ਵਾਮਿਕਾ ਨੇ ਨੌ ਵਿੱਚ ਪ੍ਰਿਥਵੀ ਰਾਜ ਸੁਕੁਮਰਨ ਅਤੇ ਮਮਤਾ ਮੋਹਨਦਾਸ ਦੀ ਭੂਮਿਕਾ ਨਿਭਾਈ ਸੀ। ਹੁਣ ਤੱਕ ਵਾਮਿਕਾ ਬਹੁਤ ਸਾਰੇ ਪ੍ਰੋਜੈਕਟਸ ਦੇ ਵਿੱਚ ਨਜ਼ਰ ਆ ਚੁੱਕੇ ਨੇ। ਦੱਸ ਦਈਏ ਕਿ ਵੀਹ ਸੌ ਇੱਕੀ ਦੇ ਵਿੱਚ ਉਹ ਤਿਰਾਸੀ ਫਿਲਮ ਦੇ ਵਿੱਚ ਨਜ਼ਰ ਆਏ ਸੀ, ਜੋ ਕਿ ਇੱਕ ਬਾਲੀਵੁੱਡ ਫਿਲਮ ਸੀਗੀ। ਇਸ ਤੋਂ ਇਲਾਵਾ ਕਲੀ ਜੋਟਾ ਫਿਲਮ ਦੇ ਵਿੱਚ ਵੀ ਵਾਮਿਕਾ ਦਾ ਕਿਰਦਾਰ ਦੇਖਣ ਨੂੰ ਮਿਲਿਆ ਸੀ। ਖੂਫੀਆ, ਜੋ ਕਿ ਬਾਲੀਵੁੱਡ ਪ੍ਰੋਜੈਕਟ ਸੀ, ਇਸ ਦੇ ਵਿੱਚ ਵੀ ਵਾਮਿਕਾ ਦੀ ਸ਼ਾਨਦਾਰ ਐਕਟਿੰਗ ਨੂੰ ਹਰ ਕਿਸੇ ਨੇ ਪਸੰਦ ਕੀਤਾ। ਜਿਨੀ, ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਰਿਲੀਜ਼ ਹੋਈ ਸੀ, ਇੱਕ ਤਾਮਿਲ ਫਿਲਮ ਸੀਗੀ। ਇਹ ਹਾਲੇ ਤੱਕ ਕਿਹਾ ਜਾ ਰਿਹਾ ਕਿ ਇਸ ਫਿਲਮ ਨੂੰ ਵੀ ਜੋ ਆ ਠੀਕ ਠਾਕ ਰਿਸਪੌਂਸ ਮਿਲ ਚੁੱਕਿਆ ਹੈ। ਅਵਾਰਡ ਦੀ ਜੇਕਰ ਗੱਲ ਕਰੀਏ ਤੇ Wamiqa ਨੂੰ ਬੈਸਟ ਸਪੋਰਟਿੰਗ ਐਕਟਰਸ ਦੇ ਲਈ ਨੋਮੀਨੇਟ ਕੀਤਾ ਗਿਆ ਸੀਗਾ। ਉਹ ਫਿਲਮ ਸੀ ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਜੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਦੇ ਅਵਾਰਡ ਸ਼ੋਜ਼ ਦੇ ਵਿੱਚ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਸੀ। ਇਸ ਤੋਂ ਇਲਾਵਾ ਉਹਨਾਂ ਨੂੰ ਬੈਸਟ ਡੈਬਿਊ ਐਕਟਰਸ ਦੇ ਲਈ ਵੀ ਅਵਾਰਡ ਮਿਲ ਚੁੱਕਿਆ ਹੈ। ਗੋਦਾ ਫਿਲਮ ਸੀਗੀ, ਜਿਸ ਦੇ ਲਈ ਉਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਅਵਾਰਡ ਨੂੰ ਜਿੱਤਿਆ ਸੀਗਾ। Wamiqa ਨੂੰ ਸੋਸ਼ਲ ਮੀਡੀਆ ਤੇ ਵੀ ਲੋਕ ਕਾਫੀ ਫੋਲੋ ਕਰਦੇ ਨੇ। ਉਹਨਾਂ ਦੀ ਜੇਕਰ ਲੇਟੈਸਟ ਵਰਕ ਫਰੰਟ ਦੀ ਗੱਲ ਕਰੀਏ ਤਾਂ ਡੀਸੀ ਫਿਲਮ ਦੇ ਵਿੱਚ ਉਹ ਨਜ਼ਰ ਆਉਣਗੇ, ਜਿਸ ਦਾ ਕੁਝ ਟਾਈਮ ਪਹਿਲਾਂ ਹੀ ਟੀਜ਼ਰ ਜੋ ਆ ਦਿਖਾਇਆ ਗਿਆ। ਇਹ ਫਿਲਮ ਜੋ ਆ ਦਾ ਸਵਾਤਸਿਕ ਦੇ ਵੱਲੋਂ ਡਾਇਰੈਕਟ ਕੀਤੀ ਜਾਵੇਗੀ ਤੇ ਇਸ ਦੇ ਵਿੱਚ Wamiqa Gabbi ਐਂਡ ਲੋਕੇਸ਼ ਕਨਾਗਰਾਜ ਜੋ ਆ ਨਜ਼ਰ ਆਉਣਗੇ ਸਕਰੀਨ ਸ਼ੇਅਰ ਕਰਦਾ ਹੋਇਆ। ਸੋ ਇਹ ਉਹਨਾਂ ਦਾ ਅਪਕਮਿੰਗ ਪ੍ਰੋਜੈਕਟ ਹੈ, ਜਿਸ ਦੇ ਲਈ ਫੈਨਸ ਕਾਫੀ ਐਕਸਾਈਟਿਡ ਨੇ। ਇਸ ਤੋਂ ਇਲਾਵਾ Wamiqa Bollywood ਦੇ ਬਹੁਤ ਸਾਰੇ ਪ੍ਰੋਜੈਕਟਸ ਦੇ ਵਿੱਚ ਐਕਟਿਵ ਨੇ ਤੇ ਤੁਹਾਨੂੰ Wamiqa ਪੰਜਾਬੀ ਫਿਲਮਾਂ ਜਾਂ ਫਿਰ Bollywood ਫਿਲਮਾਂ, ਕਿਹੜੀਆਂ ਫਿਲਮਾਂ ਦੇ ਵਿੱਚ ਜ਼ਿਆਦਾ ਵਧੀਆ ਲੱਗਦੀ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।